ਕੀ ਸਰਪ੍ਰਾਈਜ਼ ਆ ਮੈਨੂੰ ਵੀ ਨਹੀਂ ਪਤਾ ਵੈਸੇ। ਦੀਦੀ ਚਕਾਓ ਯਾਰ, ਭਾਰੀ ਹੈ।
ਇਹ ਖੜ ਜਾ ਇੱਕ ਮਿੰਟ।
ਲੈ
ਲੋਕ ਖਿਸਕ ਜਾਣਾ, ਮੈਂ ਡਰ ਲੱਗਦਾ ਪਿਆ। ਦੋਸਤੋ, ਆਪਾਂ ਹੀਰਾ ਕੱਢਿਆ, ਸਾਨੂੰ ਵਾਪਸ ਰੱਖਣ ਲੱਗੇ ਆ।
ਹਾਏ।
ਕੱਲ ਨੂੰ ਪਾਣੀ ਪਾ ਕੇ ਉਹਦੇ ਚ ਜੱਗ ਚ ਟੱਬ ਚ ਸਾਰੇ ਕੱਢ ਕੇ ਵਾਸ਼ ਕਰਕੇ ਸੁਕਾ ਕੇ ਫੇਰ ਪਾਵਾਂਗੇ ਵਿੱਚ।
ਹਾਂ, ਵਾਸ਼ ਕਰਿਓ। ਹਾਂ, ਸ਼ੈਂਪੂ ਸ਼ੈਂਪੂ ਚ ਪਾਇਓ, ਸ਼ੈਂਪੂ ਚ।
ਹਾਂ,
ਆ ਨਹੀਂ ਧੋਣਗੇ ਪਰ ਹਾਂ ਪੱਤੇ ਜਿਹੜੇ ਪੱਤੇ।
ਹਾਂ ਹਾਂ ਆਹ ਦੇਖ ਲਓ ਗਾਇਸ, ਕਿਹੋ ਜਿਹਾ ਟੇਬਲ। ਆਪਾਂ ਸਵੇਰੇ ਇਹ ਵਾਸ਼ ਕਰਨਾ ਵਾ ਤੇ ਸਵੇਰੇ ਤੁਹਾਨੂੰ ਇਹਦਾ ਰਿਜ਼ਲਟ ਦਿਖਾਵਾਂਗੇ।
ਇਹ ਦੇਖਾ ਤਿੱਖਾ।
ਥੱਲੇ ਵੀ ਇਹਨਾਂ ਨੇ ਉਹ ਡਸਟ ਕਰੀ ਹੋਈ ਹੈ।
ਆਂਟੀ ਨਹੀਂ ਜਾਣਾ ਬੈਠੋ। ਆਂਟੀ ਨਹੀਂ ਜਾਣਾ ਬੈਠੋ।
ਮੈਂ ਲਫ਼ਜ਼ ਵੜਦੀ ਦੀਦੀ, ਮੈਂ ਕਿਹਾ ਦੇਖਾ ਤਿੱਖਾ।
ਆ ਦੇਖੀ ਕਿੱਦਾਂ ਦਾ ਰਿਜ਼ਲਟ, ਕਿੱਦਾਂ ਦਾ ਵਾ।
ਤਾਂ ਚਲੋ
ਓਏ ਕੋਲ ਯਾਰ, ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ, ਮੈਂ ਨਹੀਂ ਜਾਣ ਦੇਣਾ।
ਆਏਂ ਕਰੋ, ਕੱਢ ਹੁਣ ਲੈਨੇ ਆ ਇਹਨੂੰ, ਸ਼ੈਂਪੂ ਦੇ ਵਿੱਚ ਪਾ ਲੈਨੇ ਆ ਕਿ ਨਹੀਂ?
ਨਹੀਂ, ਸਵੇਰੇ ਕੱਢ ਲਾਂਗੇ, ਰਾਤ ਨੂੰ ਤਾਂ ਇਹਨਾਂ ਨੇ ਅੱਧਾ ਕਰ
ਤਾਂ ਦੋਸਤੋ ਗਾਇਸ, ਹੁਣ ਆਪਾਂ ਚੱਕਣ ਲੱਗੇ ਆ ਸ਼ੀਸ਼ਾ, ਕੈਮਰਾ ਸਿੱਧਾ ਕਰ ਦਿੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਕਾਂਡ ਨਾ ਹੋਵੇ। ਚੱਲ ਗਾਇਸ, ਮੈਂ ਥੱਲੇ ਰੱਖ ਦੇ, ਚੱਲ ਚੱਕ ਦੇ।
ਆ ਚੱਕ, ਮੈਂ ਤੈਨੂੰ ਕਿਹਾ ਵੇਲਾ। ਹਾਂ, ਉੱਤੋਂ ਜਾ ਕੇ ਥੱਲੇ ਰੱਖ ਦਿਆ ਕਰੋ ਸਮਾਨ।
ਚੱਕ।
ਗਾਇਸ, ਅਸੀਂ ਸ਼ੀਸ਼ਾ ਚੱਕ ਲਿਆ ਵਾ।
ਕਾਮਯਾਬ ਹੋ ਗਏ ਗਾਇਸ ਕਾ।
ਮੰਮਾ ਨੂੰ ਮੰਮਾ ਨੇ ਦੇ ਦਿਵਾ ਦਿੰਦੇ ਆ। ਗਾਇਸ, ਸਾਡਾ ਟੇਬਲ ਨੰਗਾ ਪੁੰਗਾ ਹੋ ਗਿਆ। ਤਾਰਾ ਕੇ ਲਿਆਓ ਕੈਮਰਾ ਦੋਸਤ। ਗਾਇਸ, ਸਾਡਾ ਟੇਬਲ ਵਿਚਾਰਾ ਲੰਡਾ ਹੋ ਗਿਆ।
ਮੰਮਾ ਲੈ ਕੇ ਆਓ।
ਰੀਤੇ ਓਏ
ਕੰਮ ਹੀ ਨਹੀਂ ਹੁੰਦਾ ਭਾਈ, ਕੀ ਕਰੀਏ।
ਮੰਮਾ ਜੀ, ਕੰਨ ਮੈਂ ਭਾਂਡਾ ਲੈ ਕੇ ਆਉਣਾ ਜੀ, ਆਪਾਂ ਕੱਢਦੇ ਆ। ਹਲੋ ਰੀਤੇ ਮੰਮਾ,
ਆ ਦੇਖੀ, ਆ ਕੀ ਇਹਨੂੰ ਸਭ ਸੁੰਡੀ ਹੈ।
ਹਲੋ ਮੰਮਾ ਜੀ, ਹਲੋ ਕਰ ਲਓ।
ਦਾਲ ਚ ਕੀ ਹੈ ਇਹਦੇ ਚ? ਆਹ ਬੜਿਆ ਹੋਇਆ। ਜਾ ਧੋ ਕੇ ਲਿਆ। ਹਲ ਜਾ ਹਲ।
तो let's go to wash it. अभी हम चलते हैं इसको धोने के लिए। चलो चुकी ला ਪਾਣੀ ਚ। ਗੈਸ ਚੰਗੀ ਤਰ੍ਹਾਂ ਧੋਨੇ ਆ, ਪਤਾ ਨਹੀਂ ਕੀ ਲੱਗਾ ਪਿਆ ਨਾ, ਸੁੰਡੀਆਂ ਲੱਗ ਗਈਆਂ। ਨਕਲੀ ਫੁੱਲਾਂ ਨੂੰ ਵੀ ਸੁੰਡੀਆਂ ਲੱਗ ਗਈਆਂ, ਅਸਲੀ ਨੂੰ ਤਾਂ ਲੱਗਣਾ ਹੀ ਲੱਗਣੀਆਂ। ਗੈਸ, ਪਾਣੀ ਦਾ ਪ੍ਰੈਸ਼ਰ ਤੇਜ਼ ਕਰ ਲੈਂਦੇ ਆ। ਕੀ ਹੋ ਗਿਆ ਦੋਸਤੋ? ਆਪਣੇ ਹੀਰੇ ਨਿਕਲ ਗਏ ਨੇ। ਇਹਦੇ ਵਿੱਚ ਤਾਂ ਕਿੰਨੇ ਬੜੇ ਲੱਗਦੇ ਹੁੰਦੇ ਵੀ ਪੂਰਾ ਭਰਿਆ ਪਿਆ ਉੱਤੇ ਤੱਕ, ਪਰ ਦੋਸਤੋ ਸਿਰਫ ਦੇਖੋ ਇੰਨੇ ਕੀ ਨੇ। ਗਾਇਸ, ਮੰਮੀ ਦਾ ਮੂਡ ਆਫ ਹੋ ਗਿਆ। ਗਾਇਸ ਵੀ ਤੇਰੇ ਕੰਮ ਨਹੀਂ ਸਹੀ ਕੀਤਾ, ਹੁਣ ਗਾਲਾਂ ਮੇਰੇ ਪੈ ਗਈਆਂ ਵੀ ਤੇ ਮੇਰੀ ਗਲਤੀ ਹੈ। ਗਾਇਸ, ਉਸ ਕੁੜੀ ਕਰਕੇ ਮੇਰੇ ਵੀ ਗਾਲਾਂ ਪੈ ਜਾਂਦੀਆਂ ਕਦੀ ਕਦੀ। ਚਲੋ ਕੋਈ ਗੱਲ ਨਹੀਂ, ਹੁਣ ਕਰੀਏ ਟੇਬਲ ਸਾਫ਼ ਕਰ ਲਈਏ, ਫਿਰ ਤੁਹਾਨੂੰ ਮਿਲਦੇ ਆ। ਦੋਸਤੋ, ਰੀਤਾ ਆਪਣਾ ਹੁਣ ਥੱਲੇ ਬੈਠਾ ਹੋਇਆ ਵਾ ਤੇ ਮੰਮਾ ਇੱਧਰ ਆ ਸਾਰੇ ਧੋਂਦੇ ਪਏ ਨੇ। ਮੰਮਾ ਨੇ ਇਹ ਚ ਪਾਣੀ ਪਾਤਾ ਵਾ, ਦਿਹਾੜੀਆਂ ਕਰਨਾ ਹੈ ਦੋਸਤੋ।
ਥੱਲੇ ਬੈਠੇ ਨੇ, ਮੈਂ ਦਿਹਾੜੀ ਤੇ ਆਇਆ ਬਸ।
ਮੰਮਾ ਨੂੰ ਚਾਹੀਦੀ ਹੈ ਸਰਫ। ਇੱਕ ਮਿੰਟ ਮੰਮਾ ਲਿਆ। ਬਸ ਦੋਸਤੋ, ਆਹ ਵਾਲੀ ਸਰਫ ਵਾਪਸ ਪਾਉਂਦੇ ਆ, ਰਹਿਣ ਦੇ ਬਸ, ਹੁਣ ਤਾਂ ਹੋ ਗਿਆ। ਦੋਸਤੋ, ਮੰਮਾ ਇੱਧਰ ਸਾਰੇ ਧੋਂਦੇ ਪਏ ਨੇ। ਗਾਇਸ, ਮੈਂ ਡਰਦੇ ਨੇ ਨਾ ਵੀ ਮੇਰੇ ਤੋਂ ਟੁੱਟ ਨਾ ਜਾਣ। ਮੈਂ ਥੋੜੇ ਜਿਹਾ ਦੇਖੋ ਇੰਨੇ ਕੁ ਧੋਤੇ, ਕਿੰਨੇ ਸੋਹਣੇ ਸੋਹਣੇ ਲੱਗਦੇ ਪਏ ਨੇ। ਦੋਸਤੋ, ਇੱਧਰ ਮੰਮਾ ਦੇਖੋ।
ਗਾਇਸ, ਜੋ ਵੀ ਕੰਮ ਕਰਨਾ ਹੁੰਦਾ ਨਾ, ਆਪਣੀ ਮੰਮਾ ਦੀ ਪਰਮਿਸ਼ਨ ਲੈ ਕੇ ਕਰਿਆ ਕਰੋ। ਸੁਣ ਲਾ, ਠੀਕ ਆ? ਫੂਕ ਨਹੀਂ ਚੱਕੀ ਦਿੰਦੀ ਬਾਲੀ। ਮੈਂ ਵੀ ਤੇਰੇ ਪਿੱਛੇ ਪੰਪ ਚੱਕ ਕੇ ਚੱਕ ਤੱਕ ਕੰਮ। ਮੰਮਾ ਬਾਹਰ ਗਏ ਦੋਸਤੋ, ਉਸ ਦਿਨ ਟੇਬਲ ਹੀ ਚੱਕ ਤਾ ਸਾਰਾ, ਮੰਮਾ ਕੇ ਗਾਲਾਂ ਕੱਢਣ ਲੱਗੇ, ਮੇਰੀ ਕਲਿੱਪ ਰਿਕਾਰਡ ਨਹੀਂ ਕੀਤੀ। ਮੈਂ ਵੀ ਯੋਗਦਾਨ ਪਾਈ ਲੈਣਾ, ਸਾਰਿਆਂ ਨੇ ਹੱਥ ਪਾਏ ਹੋਏ ਆ।
ਕਰੀ ਮੰਮੀ ਤੂੰ ਲੋ ਲੋ ਲੋ।
ਆਹੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਰੀਲ ਬਣ ਸਕਦੀ ਬੜੀ ਘੈਂਟ।
ਮੈਂ ਬਣਾਈ ਬਣਾਈ ਹੈ।
ਤੂੰ ਨਹਾਣਾ ਏ? ਤੁਸੀਂ ਦੋਨਾਂ ਨੇ ਨਹਾਉਣਾ ਨਾ?
ਹਾਂ
ਤੂੰ ਨਹਾ ਲਾ ਫਿਰ, ਚੱਲ। ਦੋਸਤ ਇੱਧਰ ਸਾਰੇ ਹੁਣ ਮਰੀ, ਫਿਰ ਮੈਂ ਵੀ ਹੱਥ ਮਾਰ ਲੈਣਾ, ਬਸ ਇਹਨਾਂ ਨੇ ਕਹਿਣਾ ਤੂੰ ਤਾਂ ਕੁਛ ਕੀਤਾ ਹੀ ਨਹੀਂ। ਮੈਂ ਉਦਾਂ ਹੀ ਖੇਡੀ ਜਾਂਦਾ ਅੰਦਰ ਬੜਾ। ਹਾਂ, ਆ ਵੱਜਿਆ, ਹੱਥ 'ਚ ਵੱਜਿਆ।
ਕਰ ਕਰ
ਅੱਛਾ, ਮੇਰਾ ਯੋਗਦਾਨ ਪੈ ਗਿਆ ਨਾ। ਹੁਣ ਇਹਨਾਂ ਨੂੰ ਛਾਨਣੀ 'ਚ ਕੱਢ ਦੋ ਅੰਮਾ। ਗਾਇਸ ਦਾ ਪੱਤੇ ਬੜੇ ਹਾਰਡ ਜੇ ਆ।
ਮਰਤਾਓ ਅੱਜ ਦੋ ਤਿੰਨ ਵਾਰੀ।
ਪੋਲੇ ਹੋ ਗਏ ਪੱਤੇ ਨਾ।
ਹਲੋ ਅੰਮਾ,
ਫੜ ਕੇ ਰੱਖ ਲਈ ਦੋਨੇ ਤੋਂ ਨਾ ਫੜ,
ਹੂੰ
ਚੱਜ ਨਾ ਫੜ ਲਾ।
ਬਰਾਬਰ ਫੜ।
ਉਹ ਕਿੱਡੇ ਸਾਫ਼ ਹੋ ਗਏ ਗਾਇਸ, ਚਮਕ ਮਾਰ ਰਹੇ ਇਹ, ਕਿਤੇ ਸੱਚੀ ਹੀਰੇ ਹੁੰਦੇ ਨਾ।
ਕਿੰਨੇ ਸੋਹਣੇ ਲੱਗਦੇ ਨਾ।
ਨਹੀਂ, ਹੁਣ ਪੈਸੇ ਹੀ ਪੈਸੇ ਹੋਣਾ ਸੀ ਚਾਹੀਦੇ। ਰੀਤੇ ਰੀਤੇ ਇੰਨੇ ਕੁ ਹੀਰਿਆਂ ਦੀ ਡਾਕਾ ਮਾਰ ਲਾ ਬਸ, ਜ਼ਿਆਦਾ ਨਹੀਂ ਕਹਿੰਦੇ।
ਬੈਂਕ ਲੁੱਟਣ ਬੈਂਕ ਲੁੱਟਣਾ ਪੈਣਾ ਵਾ।
ਬੈਂਕ 'ਚ ਨਹੀਂ ਹੁੰਦੇ, ਸੁਨਿਆਰੇ ਕੋਲ ਹੁੰਦੇ ਆ ਹੀਰੇ।
ਚੱਲ
ਉਹ ਬੰਦਾ ਲੁੱਟੂਗਾ ਕਿ ਜਿਹਨੂੰ ਪਤਾ ਹੀ ਨਹੀਂ ਹੁੰਦੇ ਕਿਤੇ। ਹੋਰ ਕਰਿਆਨੇ ਦੀ ਦੁਕਾਨ ਤੇ ਚਲੀ ਜਾਵੇ ਲੁੱਟਣ ਹੀਰੇ।
ਤੂੰ ਪਿਸਟਲ ਪਿਸਟਲ ਕੱਢ ਕੇ ਕਿੰਨੇ ਹੀਰੇ ਸਾਰੇ ਕੱਢ ਦੇ।
ਮੋਤੀ ਕੱਢ ਦੇ ਭਾਵੇਂ ਸਿਰ ਤੇ ਲਾਉਣ।
ਲੈ ਮੋਤੀ ਪਤਾ ਕਿੰਨਾ ਮਹਿੰਗਾ ਵਿਕਦਾ ਹਨਾ? ਮੋਤੀ ਮਹਿੰਗਾ ਵਿਕਦਾ ਨਾ ਮੈਂ ਹਨਾ? ਹੁਣ ਜਾਲੀ ਮੋਤੀ ਦੇ
ਮੰਮੀ ਚੱਲ
ਆ ਆ ਟੱਬ ਹੁਣ ਚੱਕ ਕੇ ਉਹਦੇ ਵਿੱਚ ਪਲਟੀ ਕਰ
ਕਿੱਥੇ ਚੱਲਾਂ?
ਚੱਲ ਨਹੀਂ ਮਤਲਬ ਕੱਢੋ।
ਦੋ।
ਮੈਂ ਕੱਢੀ ਤਾਂ ਜਾਨੀ ਆ,
ਉਹ ਆ ਬਾਲਟੀਆਂ ਨੇ ਪਾਣੀ ਬਾਹਰ ਆ ਜਾਣਾ ਸਾਰਾ।
ਤੂੰ ਵੀ ਭਾਰ ਦਿੱਤਾ ਆ ਉੱਤੇ।
ਉਹਦੀ ਗੋਲੀ ਮੰਮੀ, ਗੋਲੀ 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 ਗੋਲੀ, ਉਹ ਤੇ ਉਹਦੀ ਗੋਲੀ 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 ਗੋਲੀ
ਕਿੱਥੇ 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 ਕਿੱਥੇ? ਓਏ ਦਿਖਾਈ।
ਕਿੱਡੀ ਸੋਹਣੀ।
ਗਾਇਸ, ਇਹ ਦੇਖੋ, ਇਹ ਕੀ ਮਿਲਾ ਮੇਰੇ ਕੋ।
ਚਲੋ ਆ ਕਰੋ, ਸਿੰਪਲ ਪਾਣੀ ਕੱਢੋ।
ਖੜ ਜਾ,
ਇੱਧਰ ਟੇਬਲ ਦੀ ਸਫਾਈ ਕਰਦੇ ਕਰਦੇ ਜਸ਼ਨ ਭਾਈ ਆ ਗਏ ਨੇ। ਹਾਂਜੀ ਭਾਈ, ਕੀ ਕਹਿਣਾ ਚਾਹੂੰਗੇ? ਅੰਦਰ ਟੇਬਲ ਲੰਡਾ ਹੋ ਗਿਆ।
ਬੱਬੇ ਦੇ ਉੱਤੇ ਹੀ ਬਹਿਣਾ ਹੁੰਦਾ ਸੀ ਟੇਬਲ ਉੱਤੇ ਯਾਰ। ਆ ਗਈ ਮਾੜੇ ਮਾੜੇ ਟੁਕੜੇ ਰਹਿ ਗਏ ਦੋ। ਇਹ ਵੀ ਓਏ
ਕੋਈ ਨਾ, ਤਾਂ ਆਹ ਦੇਖਾ, ਸਾਫ਼ ਹੋ ਕਿੰਨੇ ਵਧੀਆ ਲੱਗਦੇ ਹੋਏ ਆ। ਆਹ ਦੇ ਫੁੱਲ ਵੀ ਕੱਟਤਾ ਵਿੱਚੋਂ।
ਇਹ ਲੈ ਆਂਦੇ, ਮੈਂ ਮੋਟਰਸਾਈਕਲ ਤੇ ਲਗਾਉਂਗਾ ਇਹ।
ਹੁਣ ਲੈ ਹੈੱਡ 'ਚ ਰੱਖ, ਹੈੱਡ 'ਚ ਰੱਖਣਾ।
ਹੋਰ ਮੋਟਰਸਾਈਕਲ ਤੇ ਲਗਾ ਕੇ ਰੱਖਾਂਗੇ।
ਚਲੋ ਬਾਂਟਾ ਖੇਡੀਏ, ਚਲੋ ਬਾਂਟਾ ਖੇਡੀਏ।
ਯਾਰ ਆਹ ਕੀ ਚੱਕਰ ਆ, ਦੋ ਚੀਜ਼ਾਂ ਤਾਂ ਰਹਿ ਹੀ ਗਈਆਂ।
ਮੈਂ ਬਾਹਰ ਤੇ ਇਹ ਤਾਂ ਉਹੀ ਮੈਨੂੰ ਲੱਗਦਾ ਮੋਰੀਆਂ 'ਚ ਨਿਕਲ ਨਾ ਜਾਵੇ।
ਇਦੋਂ ਬਰੀਕ ਬਰੀਕ ਤਾਂ ਇਹਦੇ ਪੈ ਗਏ ਆ ਪਹਿਲਾਂ।
ਹੱਥ 'ਚ ਨਾ ਮਰਾੜੇ ਜਿੱਦਾਂ ਕੱਟ ਹੈ।
ਹਜੇ ਤੱਕ ਤਾਂ ਨਹੀਂ ਵੱਜਾ, ਹੁਣ ਵੱਜ ਨਾ ਜਾਵੇ ਤੂੰ ਕਹਿ ਤਾ।
ਉਹ
ਜੇ ਮੈਂ ਗਿਆ ਫਿਰ ਤਾਂ ਪੱਕਾ ਵਾ। ਕਿਉਂ ਜਸ਼ਨ ਵੀਰੇ?
ਹਾਂ, ਕਾਲੀ ਜ਼ਬਾਨ ਆ ਇਹਦੀ ਆ ਤਾਂ ਹੀ
ਕੀ
ਚੱਲ ਚੱਲ ਲੈਣ ਦੇ ਇਹਨੂੰ ਥੋੜੀ ਦੇਰ।
ਮਾਧਵ ਫੋਨ ਕਰੀ ਜਾਂਦਾ।
ਆ ਪੋਚਾ ਉਧਰ ਕਰ। ਆ ਨਹੀਂ, ਪੋਚਾ ਰੱਖਣ ਦੀ ਜਗ੍ਹਾ
ਉਹ ਪੋਚਾ ਮੈਂ ਗਲਤੀ ਨਾਲ।
ਉਹ ਦੇਖਿਆ, ਉਹਨੇ ਲਗਾਮ ਨਹੀਂ ਰੱਖਿਆ, ਇਹਨੂੰ ਪਤਾ ਸੀਗਾ ਸਿਆਣਾ ਵਾ ਜੀ।
ਹਾਂ
ਉਹਨੇ ਨਹੀਂ ਰੱਖਿਆ, ਇਹਨੇ ਰੱਖਿਆ ਵਾ।
ਤੇ ਜੂੜਾ ਵੀ ਢਿੱਲਾ ਕਰ ਦੇਣਾ, ਏਦਾਂ ਖੁੱਲ ਜੇ।
ਮੈਂ ਰੱਖਿਆ।
ਓਏ
ਮੇਰੀ ਜੂੜੀ ਖੋਲਤੀ, ਫੜਿਓ।
ਆ ਸਰਫ ਨਾਲ ਧੋਤੇ, ਬਿਨਾ ਸਰਫ ਤੋਂ ਧੋਤੇ। ਦੇਖੋ ਗਾਇਸ, ਕਿੰਨਾ ਫਰਕ ਆ। ਮੈਂ ਧੋਤੇ, ਇਹਨਾਂ ਨੇ ਧੋਤੇ।
ਜਸ਼ਨ ਦੱਸ ਕਿਹੜੇ ਸੋਹਣੇ ਲੱਗਦੇ ਆ?
ਦੇਖ ਜਸ਼ਨ, ਫਰਕ ਹੈਗਾ ਨਾ, ਕਿਹੜੇ ਸਾਫ ਆ?
ਹਾਂ, ਫਰਕ ਤਾਂ ਨਾ ਜਰਾ ਸਾਹਿਬ।
ਕਿਹੜਾ?
ਓਏ ਤੂੰ ਮਾਮਾ ਧੋਖਾ ਦੇਣਾ, ਧੋਖਾ ਦੇਣਾ।
ਫਿਰ ਹੈਗੇ ਹੀ ਆ। ਆ ਸਰਫ ਤੋਂ ਬਿਨਾਂ ਹੀ ਆ ਧੋ ਕੇ ਉਵੇਂ ਰੱਖਤੇ।
ਪਹਿਲਾਂ ਮੈਂ ਸੋਚ ਰਿਹਾ ਕਿ ਪੜਨਾ ਰਹਿਣ ਦਾ ਉਹਨਾਂ ਨੂੰ ਉੱਦਾਂ ਹੀ ਚੱਲ ਰਿਹਾ ਮੈਂ ਚੱਲ ਪੜਨਾ ਜਾਊਂ।
ਜੂੜੀ ਚ।
ਉਹ ਨਹੀਂ, ਉਹ ਜਿਹੜਾ ਬੰਦਾ ਹੁੰਦਾ ਛੋਟਾ ਜਿਹਾ, ਉੱਥੇ ਲੱਗ ਗਿਆ।
ਅੱਛਾ ਓਏ
ਤੋੜ ਨਾ ਦੇਈ ਭਰਾਵਾ।
ਇਹ ਜਿੰਮ ਨਹੀਂ ਲਾਉਣ ਲੱਗੇ ਤੁਸੀਂ?
ਤੇ ਮੈਂ ਇੱਥੋਂ ਹੀ ਸੰਕੇਤ ਦਾ ਮਾਰਦਾ ਰੁੜ ਜੂਗਾ।
ਉਹ ਚੱਕ ਕੇ ਦਾ ਮਾਰ ਲੈ, ਦੇਖਿਆ ਟੁੱਟ ਗਿਆ।
ਹਾਂ, ਦੇਖੋ ਕਿੱਡੀ ਸੋਹਣੀ ਓਏ।
ਯਾ ਮੇਰਾ ਹੱਥ ਦਾ ਤਮਾਸ਼ਾ ਬਣਾ ਦੇ।
ਨੰਨੇ, ਆ ਦੇਖ।
ਲਵਲੀ ਭਈਆ, ਹੈਲੋ,
ਆ ਕੀ ਲੱਗਿਆ ਇਹਨੂੰ?
ਨੇਲ
ਆ ਰੀਤਾ, ਤੂੰ ਸਵੇਰੇ ਨੇਲ ਪੇਂਟ ਲਾਈ ਆ, ਬਲੈਕ ਕਲਰ ਕੱਢੀ ਸੀ।
ਕਿੱਥੇ ਆ ਇਸ ਟਾਈਮ?
ਨਹੀਂ, ਮੈਂ ਤਾਂ ਪਰਪਲ ਕੱਢਿਆ ਸੀ।
ਆ ਰਹੇ, ਤੈਨੂੰ ਪਤਾ ਹੀ ਹੈ ਜਿੱਥੋਂ ਆਵਾਜ਼ਾਂ ਆ ਰਹੀਆਂ ਨੇ ਪਿੱਛੋਂ ਦੀ।
ਹਾਂ।
ਸੁਣ
ਆਈ ਲੈ ਰੀਤਾ, ਤਾ ਤੌਲੀਆ ਲੈ ਆਵੇ, ਤੌਲੀਆ ਤੇ ਰੱਖ ਕੇ ਲਿਆ।
ਹੈਲੋ, ਚੱਲ ਮੈਂ ਭਰਾਵਾ, ਮੈਂ ਤੁਹਾਡੀ ਜ਼ੁਬਾਨ ਦਾ ਪਤਾ ਨਹੀਂ ਮੁੱਕਰਦਾ ਜਾਵਾਂ।
ਅਰੇ ਗਾਇਸ ਇੱਥੋਂ ਟੇਬਲ ਇਹ ਦੇਖੋ,
ਉਹ ਬਸ ਤੈਨੂੰ ਦੱਸਦਾ ਮੈਂ ਕਿੰਨੇ ਦਾ ਵਰਤਾ
ਨਾ, ਉੱਥੇ ਮੈਂ ਸਾਫ਼ ਕੀਤਾ ਵਾ।
ਮੈਂ ਮਾੜਾ ਜਿਹਾ ਇਹੋ ਜਿਹਾ ਕੀਤਾ ਹੀ ਸੀਗਾ।
ਓਏ ਅੱਛਾ, ਇਹ ਗੱਲਾਂ ਤਾਂ ਨਹੀਂ ਕੀਤਾ, ਪਰ ਉਦਾਂ ਕਈ ਗੱਲਾਂ ਕੀਤਾ।
ਮੈਂ ਡਿਸਟੈਂਸ ਦਿਖਾ ਰਿਹਾ ਕਿੰਨਾ ਘੈਂਟ ਆ।
ਹਾਂ, ਚੱਲ ਠੀਕ ਹੈ, ਠੀਕ ਹੈ,
ਰੀਤ,
ਲੈ ਮੰਮੀ, ਛੇਤੀ ਫੜ,
ਠੀਕ ਹੈ
ਜੇ ਤੂੰ ਐ ਲੈ ਕੇ ਡੱਗ ਪੰਗਾ ਫੇਰ।
ਛੇਤੀ ਫੜ ਜਵਾਕ, ਛੇਤੀ ਫੜ ਫੜ।
ਯਾਰ ਦੀ ਸਹੇਲੀ ਨਾਲ ਲੱਗਾ ਹੋਇਆ। ਚੱਲ ਲੈ ਮਾਧਵਾ, ਦੇਖ ਲੈ ਭਰਾਵਾ, ਅਰੇ ਮਾਧਵ ਪਰਸਨਲ ਲਿਖਿਆ ਹੋਇਆ ਵਾ। ਚੱਲ ਆ ਕੇ ਫੋਨ ਕਰੀ ਬੜੇ।
ਹਲੇ ਕੱਟਤਾ, ਕੱਟ ਕੱਟਤਾ ਭਾਈ ਉਹਨੇ ਕੱਟਤਾ। ਗਾਇਸ ਉਹ ਪੈਸਾ ਮੰਮੀ ਪੈਸਾ
ਤੇਲ ਪਾਉਣਾ ਇਹਦਾ ਭਰਾਵਾ।
ਨਹੀਂ, ਤੂੰ ਕੰਮ ਤੇ ਨਹੀਂ ਜਾਂਦਾ?
ਜਾਣੇ ਆ।
ਮੈਂ ਤਾਂ ਕਦੇ ਨੀ ਦੇਖਦੀ ਤੈਨੂੰ ਕੰਮ ਤੇ ਗਏ।
ਓਏ ਯਾਰ, ਅੱਜ ਐਤਵਾਰ ਆ, ਕੀ ਹੋ ਗਿਆ?
ਕੱਲ ਵੀ ਘਰੀ ਫਿਰਦਾ ਸੀ, ਪਰਸੋਂ ਵੀ ਇੱਥੇ ਹੀ ਫਿਰਦਾ ਸੀ।
ਸਾਢੇ ਪੰਜ ਵਜੇ ਆ ਜਾਈਦਾ ਘਰੇ ਅਸੀਂ।
ਨਹੀਂ, ਤਨਖਾਹ ਕਿੰਨੀ ਦਿੰਦੇ ਆ ਤੈਨੂੰ ਵਿਹਲੇ ਰਹਿਣ ਦੀ?
ਦਸ ਹਜ਼ਾਰ, ਦਸ ਬਾਰਾਂ ਹਜ਼ਾਰ।
ਜੇ ਤੂੰ ਕੰਮ ਕਰੇ ਤਾਂ ਫਿਰ ਵੀਹ ਹਜ਼ਾਰ ਨਾ ਮਿਲੇ?
ਦੇ ਦਿੰਦੇ ਆ। ਉਹ ਕਰੀਦਾ ਕੰਮ, ਹੁਣ ਕੰਮ ਜਿੰਨੇ ਟਾਈਮ ਤੱਕ ਅੱਠ ਘੰਟੇ ਦੀ ਡਿਊਟੀ ਆ, ਨੌ ਵਜੇ ਜਾਈਦਾ, ਸਾਢੇ ਪੰਜ ਵਜੇ ਛੁੱਟੀ ਹੋ ਜਾਈਦੀ ਹੈ। ਕੀ ਕਰੀਏ ਉਸ ਤੋਂ ਬਾਅਦ ਅਸੀਂ? ਇਹਨੂੰ ਟਿਕਾ ਕੇ ਰੱਖੋ। ਮੈਂ ਕਹਿੰਦਾ ਇੱਥੇ ਬਹਿ ਸਕਦੇ ਆ ਵੀਰੇ।
ਮੈਂ ਰਾਤ ਵਿੱਚ
ਵੇ ਮਾਮਾ, ਤੋੜ ਨਾ ਦੇਈਂ ਤੂੰ।
ਬਹਿ ਬਹਿ ਮੈਂ ਵੀ ਟਿਕਾਣਾ।
ਟੁੱਟਦਾ ਵਾ ਮਾਤਾ ਜੀ।
ਰੀਤੇ ਫੜੀ, ਰੀਤੇ ਫੜੀ।
ਯਾਰ ਤੈਨੂੰ ਕਿਹਾ ਵਾ ਪਰੇ ਕਰ
ਮੈਂ ਪਹਿਲਾਂ ਸੋਚ ਰਿਹਾ ਵੀ ਬਾਹਰ ਅਟਕਾ ਰਿਹਾ ਤੇਰੇ ਤੋਂ ਪਹਿਲਾਂ ਯਾਰ।
ਤੇ ਫੇਰ
ਮੈਂ ਤੇਰੇ ਤੋਂ ਪਹਿਲਾਂ ਤਾਂ ਟਿਕਾਉਣ ਲੱਗਾ। ਆ ਬੰਦਾ ਨਹੀਂ ਲੱਗਦਾ ਉਹਦੇ ਅਮੰਗਸ ਵਾਲਾ
ਨਹੀਂ,
ਲੱਗਦਾ ਵਾ, ਧਿਆਨ ਨਾਲ। ਦੋਸਤੋ ਆਪਣਾ ਟੇਬਲ ਸਾਫ਼ ਹੋ ਗਿਆ ਵਾ, ਹੁਣ ਆਪਾਂ ਗ੍ਰੀਨ ਤੇ ਕੱਪੜਾ ਮੰਗਵਾ ਕੇ ਚੰਗੀ ਤਰ੍ਹਾਂ ਖਰਚੋ।
ਉਹ ਮੇਰੇ ਨਾ ਮਾਰ ਦੇ ਹੈ ਵਾਹ, ਉਹ ਨਹੀਂ ਆਉਣੀ ਜਾਂਦੀ
ਮੈਨੂੰ ਚੱਕਰ ਆ।
ਜੇ ਆ ਦੇਖੋ ਉਧਰ ਜਸ਼ਨ ਦੇ ਨਹੁੰ ਛੋਟੇ ਨੇ, ਪਰ ਫਿਰ ਵੀ ਮੰਮੀ ਦੇ ਨਹੁੰ ਨਾਲ ਜਲਦੀ ਕੰਮ
ਵੱਡੇ ਨਾ।
ਆਲਾ ਖਰਚ ਜਸ਼ਨ ਆਲੇ।
ਕੀਤਾ ਵਾ।
ਅੱਜ ਰਾਤ ਨੂੰ ਕਿੱਡਾ ਬਾਲ ਲੱਗਿਆ ਪਿਆ, ਛੱਡ।
ਤੁਹਾਡੇ ਹੀ ਲੱਗਾ ਹੋਣਾ। ਨਹੀਂ, ਮੈਂ ਵੀ ਸਿਰ ਵਵਾ ਕੇ ਆਇਆ ਸੀ ਮੰਮੀ ਤੋਂ ਹੁਣੇ।
ਅੱਛਾ ਅੱਛਾ
ਅਸੀਂ ਅਜੇ ਤੇਲ ਲਾਇਆ ਹੋਇਆ ਸੀ ਬਾਹਣਾ ਹਜੇ।
ਮੈਂ ਵੀ ਤੇਲ ਹੀ ਲਾਇਆ ਸੀਗਾ ਵਾਲਾਂ ਨੂੰ।
ਆ ਰਹਿ ਗਿਆ, ਮਾੜਾ ਜਿਹਾ ਰਹਿ ਗਿਆ ਡੋਟ। ਨਹੀਂ ਨਹੀਂ ਉਤਰਦਾ ਵੀ ਬਈ।
ਆ ਤਾਂ ਚਾਦਰ ਤੇ ਹੀ ਆ ਥੱਲੇ, ਦੇਖੀ ਮੈਂ ਉੱਤੋਂ ਲਾਈ ਜਾਂਦੀ ਹਾਂ, ਥੱਲੇ ਚਾਦਰ ਤੇ ਲੱਗਦਾ।
ਚਾਦਰ ਤੇ ਹੀ ਆ।
ਚੱਕ ਲੋ,
ਆ ਵੀ ਚਾਦਰ ਤੇ ਤਾਂ ਨਹੀਂ।
ਚੱਕ ਦੋ।
ਚੱਕ ਲੋ ਸ਼ੀਸ਼ਾ ਬਾਈ, ਸ਼ੀਸ਼ਾ ਧਿਆਨ ਨਾਲ ਚੱਕਣਾ, ਠੀਕ ਆ?
ਕੱਲ ਸੋਨੀ ਮਾਸੀ ਕੇ ਸ਼ੀਸ਼ਾ ਟੁੱਟ ਗਿਆ ਉਹਦਾ
ਚਲੋ
ਕਾਹਦਾ?
ਕਿਚਨ ਦਾ।
ਹਾਂ, ਗ੍ਰਹਿ ਤੇ ਗ੍ਰਹਿ ਹੀ ਆ।
ਹਾਂ, ਚੱਕ ਲੋ ਗਾਇਸ, ਧਿਆਨ ਨਾਲ।
ਉਹ ਪਰੇ ਲੈ ਜਾ।
ਬਰਾਬਰ ਬਰਾਬਰ ਕਰ ਦੇਣਾ, ਬਰਾਬਰ ਬਰਾਬਰ।
ਮੇਰਾ ਤਾਂ ਬਰਾਬਰ ਆ ਗਿਆ ਇੱਕ ਵਾਰ।
ਬਸ ਠੀਕ ਆ।
ਗਾਇਸ, ਟੇਬਲ ਦੀ ਲੁੱਕ ਹੁਣ ਵਧੀਆ ਹੋ ਗਈ ਆ।
ਹਾਏ, ਕਿੰਨਾ ਸੋਹਣਾ ਲੱਗਦਾ।
ਜਸ਼ਨ ਦੀ ਰਿਫਲੈਕਸ਼ਨ ਆ ਰਹੀ ਹੈ ਹੁਣ ਉਹਦੇ ਚ, ਇੰਨਾ ਸੋਹਣਾ ਹੋ ਗਿਆ ਹੁਣ।
ਹੈਂ?
ਹਾਂ,
ਸੋਹਣਾ ਹੋ ਗਿਆ ਨਾ।
ਨਰਿੰਦਰ ਦੀਦੀ ਨੂੰ ਪੁੱਛਾਂਗੇ ਜਿਨ੍ਹਾਂ ਦਾ ਆਈਡੀਆ ਸੀਗਾ ਟੇਬਲ ਧੋਣ ਦਾ।
ਨਰਿੰਦਰ ਦੀ ਨੂੰ ਬੁਲਾਇਆ ਨਹੀਂ ਅੱਜ।
ਦੀਦੀ ਕਹਿੰਦੇ ਮੈਂ ਸ਼ਾਮ ਨੂੰ ਆਉਂਗੀ।
ਹੂੰ ਗੁੱਤੇ ਕਰੀ ਜਾਂਦੀ ਜਾਂ ਨਾਲਾ ਜਾ ਕੇ
ਸਾਫ ਬਸ ਇਹਦੇ ਉੱਤੇ ਸਕ੍ਰੈਚ ਜੇ ਪਏ ਆ ਨਾ ਜਿਹੜੇ ਉਹ ਹੀ ਪੂਰੇ ਹੋ ਗਏ।
ਕੰਪਾਊਂਡ ਮਾਰ ਦੀ ਇੱਥੇ, ਸਾਫ਼ ਹੋ ਜਾਊਗਾ।
ਸ਼ੀਸ਼ਾ ਵਾ ਉਹ, ਪਲਾਸਟਿਕ ਨਹੀਂ ਹੈਗੀ ਤਾਂ ਲੱਗਦੀ।
ਮੰਮੀ, ਉਹ ਮਾਰ ਦੋ ਪੋਲਿਸ਼, ਪੋਲਿਸ਼ ਮਾਰ ਦੋ।
ਪਾਲਿਸ਼ ਮਾਰ ਦਿੰਦੇ,
ਐਵੇਂ
ਫਾਇਦਾ ਹੀ ਨਹੀਂ, ਸਕ੍ਰੈਚ ਤਾਂ ਪਏ ਰਹਿਣੇ।
ਫਿਰ ਇਹ ਕਿਵੇਂ ਸਾਫ਼ ਹੋਣਗੇ?
ਸਕ੍ਰੈਚ ਨੇ ਸਾਫ, ਸਕ੍ਰੈਚ ਸਕ੍ਰੈਚ ਸਾਫ ਨਹੀਂ।
ਇਹ ਇਹਨਾਂ ਨਹੀਂ ਪਾਏ ਹੋਏ ਆ, ਇਹ ਛੋਟੇ ਹੁੰਦੇ ਨੇ, ਹਜੇ ਕਿਹੜਾ ਹਟਦੇ ਆ, ਹੁਣ ਵੱਡੇ ਹੋ ਗਏ, ਹੁਣ ਉਦੋਂ ਵੀ ਜ਼ਿਆਦਾ ਪਾਉਂਦੇ।
ਨਹੀਂ, ਆਪਾਂ ਆਪਾਂ ਓਏ ਆਪਾਂ ਪਿੰਕੀ ਦੀਦੀ ਨੂੰ ਕਿੰਨੇ ਦਿੱਤੇ ਸੀਗੇ ਨਾ ਕੱਢ ਕੱਢ ਕੇ ਆਪਾਂ ਸਟੋਨ।
ਇਹਦੇ ਉੱਤੇ ਨਾ ਕੋਈ ਕੱਪੜਾ ਤੇ ਪਹਿਲਾਂ ਤੇ ਉਹ ਰੱਖਣਾ ਹੋਣਾ ਚਾਹੀਦਾ।
ਇਹਦੇ ਤੇ ਵਿਛਾਇਆ ਹੋਇਆ ਸੀ, ਉਹ ਵੀ ਇਹਨੇ ਪਾੜਤਾ ਸੀ। ਉਹ ਸੇਬ ਸੂਪ ਜਿਹਾ ਵਾਲਾ ਜਿਹੜਾ ਹੁੰਦਾ ਨੀ ਗਾ।
ਆਹੋ,
ਪੁਰਾਣੇ ਜ਼ਮਾਨੇ ਚੱਲਦੇ ਹੁੰਦੇ ਸੀ।
ਨਹੀਂ, ਇਹ ਟੇਪ ਕਰਾ ਦੇਣਾ ਚਾਹੀਦਾ ਵਾ, ਲਿਆ ਕੇ ਨਾ ਇੱਕ ਵਾਰੀ ਲੈਮੀਨੇਸ਼ਨ ਕਰਾ ਦੇਵੇ ਬੰਦਾ, ਫਾਇਦਾ ਹੀ ਹੈ ਨਾ।
ਹਾਂ,
ਇਹ ਕਿਹੜਾ ਅੱਜ ਦਾ ਲਿਆਂਦਾ ਵਾ, ਪਤਾ ਕਿੰਨਾ
ਕਿੰਨਾ? ਦੋ ਸੌ ਰੁਪਇਆ ਮਸਾ, ਦੋ ਸੌ ਰੁਪਇਆ ਲੱਗਣਾ, ਸਾਰੀ ਲੈਮੀਨੇਸ਼ਨ ਕਰ ਦੇਣਾ ਉਹਨੂੰ ਦੋ ਤਿੰਨ ਸੌ ਰੁਪਏ ਚ।
ਪਤਾ ਕਿੰਨਾ ਪੁਰਾਣਾ ਇਹ ਟੇਬਲ?
ਹੋਰ ਕਿਆ ਹੈ।
ਇਹ ਟੇਬਲ ਪੁਰਾਣਾ ਹੈਗਾ ਵਾ ਅੱਠ ਸਾਲ।
ਤਿੰਨ ਵਾਰ ਸੋਫੇ ਬਦਲਤੇ, ਤਿੰਨ ਵਾਰ ਸੋਫੇ ਬਦਲਤੇ।
ਤਿੰਨ ਵਾਰੀ ਸੋਫੇ ਬਦਲਦੇ ਤੇ ਨਾਲ ਚੌਥੀ ਵਾਰੀ ਆ ਹੁਣ ਬਦਲਣ ਦੀ, ਆ ਆ ਵੀ ਖਰਾਬ ਹੋ ਗਏ।
ਆ ਮੇਰੇ ਬਰਥਡੇ।
ਆ ਸੈੱਟ ਹੋ ਜਾਣਾ ਤੁਹਾਡੀ ਆ ਚੀਜ਼ ਕਰਨੀ।
ਕਰਦੇ
ਹਾਂ, ਇਹ ਦੋਨੇ ਪਾਸੇ ਇੱਧਰ।
ਕਰਦੇ ਬਾਬੇ।
ਅੱਛਾ, ਮਨਵੀਰ ਇੱਧਰ ਵਹਿੰਦਾ ਤੇ ਉੱਧਰ ਵਹਿੰਦਾ ਨਾ।
ਹਾਂ, ਉਹ
ਮਨਵੀਰ ਆ ਸਾਡਾ ਮਾਮੂ ਆ ਵਰਿੰਦਰ
ਇੱਕ ਸੁਲਤਾਨ ਹੋ ਗਿਆ।
ਅੱਛਾ,
ਸੁਲਤਾਨ। ਸਭ ਤੋਂ ਪਹਿਲਾਂ ਵਰਿੰਦਰ ਨੇ ਟੋਆ ਪਾਇਆ ਸੀ।
ਹੂੰ।
ਸ਼ੁਰੂਆਤ ਮਾਮੂ ਨੇ ਕੀਤੀ ਸੀ।
ਫਿਰ ਦੂਜੇ ਤੇ ਮਨਵੀਰ ਨੇ।
ਫਿਰ ਤਿੰਨ ਚਾਰ ਬੰਦੇ ਹੈਗੇ ਆ ਡੇਢ ਡੇਢ ਕੁਆਂਟਲ ਦੇ, ਉਹ ਫਿਰ ਇੱਥੇ ਹੀ ਬਹਿੰਦੇ, ਲੋਟ ਹੀ ਇੱਥੇ ਆਉਂਦੇ।
ਜਿਹੜਾ ਕਿਹੜਾ ਆਂਦਾ ਮੂੰਹ ਹੀ ਰੱਖ ਕੇ ਬੈਠ ਜਾਂਦੇ ਇੱਥੇ।
ਦੋਸਤੋ, ਪਰਦੇ ਸਾਹਮਣੇ ਕਰੀਏ, ਜੈਸੇ ਕਿ ਕੂਲਿੰਗ ਨਹੀਂ ਹੋ ਰਹਾ।
ਸਾਰੇ ਗਏ ਕਦੋਂ ਸੀਗੇ?
ਹਾਂਜੀ, ਬੋਲੋ।
ਮੇਰੇ ਮੇਰੇ ਜ਼ਿਆਦਾ ਵਾ ਇਹਦੇ ਨਾਲੋਂ
ਹਾਂਜੀ।
ਆ ਗਾਇਸ, ਦੋ ਬੰਦੇ ਹੋਰ ਆਏ ਆ ਮਰੀਜ਼ ਆਪਣੇ ਕੋਲ।
ਹਨਾ। ਪੂਰੀ
ਮਰੀਜ਼।
ਆਹ ਦੇਖ ਤਾਂ, ਆਹ ਦੇ ਮੂੰਹ ਦੇਖੋ, ਆਹ ਦੇਖੋ ਕਿੰਨੇ ਪਿੰਪਲਸ ਨੇ।
ਇਹਦਾ ਕੋਈ ਜ਼ਿਆਦਾ ਫਰਕ ਹੈ।
ਆਪਾਂ ਪਿੰਪਲਸ ਤੇ ਲਾਤਾ ਇਹ ਟਾਂਕੇ ਵੀ ਇਹਦੇ ਨਾਲ ਠੀਕ ਹੋ ਜਾਣੇ ਆ, ਮਤਲਬ ਟਾਂਕਿਆਂ ਦੇ ਦਾਗ ਨਹੀਂ ਰਹਿਣਗੇ।
ਟਾਂਕਿਆਂ ਤੇ ਵੀ, ਟਾਂਕੇ ਵੀ ਅੱਗੇ ਭੇਜ ਦੇ।
ਤੂੰ ਕਿੱਧਰ?
ਇਹ ਕਿੱਧਰ?
ਵੀ ਲੈ ਕੇ
ਮੇਰੇ ਤਾਂ ਲਾ ਦੋ ਹੁਣ।
ਆ ਮੁੰਡੇ ਦੇ ਵੀ ਬਹੁਤ ਆ। ਤੇਰੇ ਲੱਗ ਗਏ, ਤੇਰੇ ਜ਼ਿਆਦਾ ਨਹੀਂ, ਤੇਰੇ ਬਸ ਇੱਥੇ ਇੱਥੇ ਹੀ ਆ। ਤੂੰ ਦੂਜਿਆਂ ਨੂੰ ਨਜ਼ਰ ਲਾ ਸਕਦਾ, ਤੇਰੇ ਆਪਦੇ ਨਹੀਂ ਹੁੰਦੇਗੇ।
ਹਾਂ, ਉਹ ਹੁੰਦੇ ਤਾਂ ਇੰਨੇ ਸਾਰੇ ਹੈਗੇ, ਕਾਲੇ ਆ ਕਾਲੇ ਹੋ ਰਹੇ ਨੇ
ਗਿਆਨੀ ਏਡੇ ਸੌ ਹੋ ਗਿਆ ਤੇਰਾ
ਇਹਦੇ ਕਿੱਲ ਆ ਹੈ।
ਹਨਾ।
ਸੌ ਹੋ ਗਿਆ।
ਇਹਦੇ ਨਾਲ ਰੰਗ ਬਹੁਤ ਸਾਫ਼ ਹੁੰਦਾ ਵਾ।
ਕਿੱਦਾਂ ਹਾਂ, ਮੈਂ ਤਾਂ ਰੋਜ਼ ਲਾ ਕੇ ਤੋਇਆ ਕਰਦਾ ਰਾਤ ਨੂੰ।
ਮੰਮੀ ਨੂੰ ਵੀ ਬਣਾ ਕੇ ਦੇ ਦੇ,
ਆਹੋ, ਮੰਮੀ ਨੂੰ ਵੀ ਦਊਂਗਾ ਨਾਲੇ।
ਪਰ ਫਟਕੜੀ ਆਹੀ ਲਾਉਣੀ, ਖੁੱਲੀ ਨਾ ਚੱਕ ਕੇ ਲਾ ਲਿਓ।
ਆਹੀ ਕਿਹੜੀ?
ਹਾਂ, ਉਹ ਐਕਸਪਾਇਰੀ ਵੀ ਹੁੰਦੀ ਆ ਤੇ ਉਹ ਫੇਸ ਖਰਾਬ ਵੀ ਕਰ ਦਿੰਦੀ ਆ।
ਉਹ ਡੱਬੀ ਵਾਲੀ, ਮੰਮੀ ਡੱਬੀ ਵਾਲੀ ਲੈ ਕੇ ਆਉਂਦੇ ਮੇਰੇ ਨਾਲ ਤਾਂ।
ਡੱਬੀ ਵਾਲੀ ਲਾਉਣੀ ਆ। ਆ ਦਿਖਾ, ਰੜਕਦੇ ਜੇ ਨਾ, ਹਨਾ, ਇਹ ਸਕਰਬ ਵਾਂਗੂ ਰੜਕਦਾ ਨਾ।
ਆਹੋ ਆਹੋ।
ਤਾਂ ਦੋਸਤੋ, ਮੂੰਹ ਦਾ ਟ੍ਰੀਟਮੈਂਟ ਕਰਾ ਕੇ ਆਪਾਂ ਚੱਲ ਗਏ ਸੀ ਬਾਹਰ ਗਾਇਜ਼।
ਉਸ ਤੋਂ ਬਾਅਦ ਆ ਗਾਇਸ, ਬਹੁਤ ਖੁਸ਼ੀ ਦੀ ਗੱਲ ਹੈ,
ਬਸ ਬਸ ਬਸ।
ਗਾਇਸ, ਖੁਸ਼ੀ ਪਤਾ ਕੀ ਆ? ਕੱਲ ਨੂੰ ਮੈਂ ਕਰਾਣੇ ਨੇਲਸ।
ਖੁਸ਼ਖਬਰੀ ਹੈ ਗਾਇਸ।
ਨਹੀਂ ਗਾਇਸ, यही खुशखबरी है, और कोई खुशखबरी नहीं है।
ਜੇ ਤੁਸੀਂ ਚਾਹੁੰਦੇ ਹੋ ਖੁਸ਼ਖਬਰੀ ਕੀ ਹੈ, ਨੈਕਸਟ ਵਲੌਗ ਦੀ ਵੇਟ ਕਰੋ।
ਮੈਂ ਨੀਤ ਪਾਉਂਦੀ ਪਈ ਆ। ਜੱਟ ਤਾਂ ਚੌਲ ਖਾਊਗਾ, ਚੌਲ ਖਾਏਗਾ? ਸਬਜ਼ੀ ਪਈ ਆ। ਤਾਂ ਚਲੋ ਦੋਸਤੋ, ਦੇਖੋ ਕੱਲ ਦੇ ਵਲੋਗ 'ਚ ਕੀ ਸਰਪ੍ਰਾਈਜ਼ ਆ, ਮੈਨੂੰ ਵੀ ਨਹੀਂ ਪਤਾ ਵੈਸੇ। ਮੈਂ ਵੀ ਮੈਂ ਵੀ ਤੁਹਾਡੇ ਨਾਲ ਦਾ ਹੀ ਆ, ਮੈਂ ਵੀ ਦੇਖਣਾ ਕੱਲ ਦੇ ਵਲੋਗ 'ਚ ਕਿਹੜਾ ਸਰਪ੍ਰਾਈਜ਼ ਆ।
Big surprise.
ਤਾਂ ਚਲੋ ਮਿਲਦੇ ਤੁਹਾਨੂੰ ਹੁਣ ਆਪਾਂ ਨੈਕਸਟ ਵਲੋਗ 'ਚ ਬਿਗ ਸਰਪ੍ਰਾਈਜ਼ ਦੇ ਨਾਲ। Love you to all, like, comment, share ਕਰਕੇ ਜਾਓ ਜਿਹੜਾ।